ਗੁਰਮੁਖ ਪਿਆਰਿਓ, ਮੂਲ ਮੰਤਰ ਸਾਹਿਬ ਦੇ ਇਸ ਜਾਪ ਦੇ ਵਿੱਚ ਬਹੁਤ ਤਾਕਤ ਹੈ। 5 ਵਾਰ ਕਰਕੇ ਦੇਖਣਾ, ਫਿਰ ਬੋਲਣਾ, ਹਰ ਕੰਮ 'ਚ ਫਤਿਹ ਮਿਲੇਗੀ। ਅੱਜ ਕੱਲ੍ਹ ਦੇ ਪ੍ਰਚਾਰਕ ਨਹੀਂ ਦੱਸਦੇ ਗੁਪਤ ਭੇਦ। ਬਾਬਾ ਅਤਰ ਸਿੰਘ ਜੀ ਦੀਵਾਨਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਕਰਿਆ ਕਰਦੇ ਸੀ। ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, Mera SatGuru Nanak ਚੈਨਲ ਆਪ ਜੀ ਸਾਰੇ ਵੇਖਦੇ ਹੋ, ਨਾਲ ਜੁੜੇ ਹੋ, ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਦੀ ਦਾਤ ਬਖਸ਼ਿਸ਼ ਕਰਨ। ਸੋ ਪਿਆਰਿਓ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਜਾ ਰਹੇ ਹਾਂ, ਮੂਲ ਮੰਤਰ ਸਾਹਿਬ ਦੀ ਜਿਹੜੀ ਪਾਵਨ ਬਾਣੀ ਹੈ ਨਾ, ਮੂਲ ਮੰਤਰ ਸਾਹਿਬ ਜਿਹੜਾ ਸ਼ਬਦ ਹੈ ਇਹ ਬਹੁਤ ਪਿਆਰਾ ਸ਼ਬਦ ਹੈ। ਬੜੀ ਵੱਡੀ ਕਿਰਪਾ ਆਪਾਂ ਕਹਿ ਸਕਦੇ ਹਾਂ ਗੁਰੂ ਦੀ, ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਆਪਾਂ ਕਹਿ ਸਕਦੇ ਹਾਂ। ਸਾਧ ਸੰਗਤ, ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ ਤੇ ਉਹਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਮਝ ਆਉਣਗੀਆਂ। ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਜਿਹੜੀਆਂ ਅਜਿਹੀਆਂ ਉਦਾਹਰਨਾਂ ਨੇ ਨਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਸਾਨੂੰ ਦਰਸਾਈਆਂ ਗਈਆਂ। ਸਤਿਗੁਰ ਕਹਿੰਦੇ, ਇਕਸ ਸਿਉ ਲਿਵ ਲਾਗੀ ਸਦ ਹੀ, ਹਰ ਨਾਮ ਮਨ ਵਸਾਵਣਿਆ। ਉਹ ਮਨੁੱਖ ਜਿਹਦੀ ਲਗਨ ਸਦਾ ਸਿਰਫ ਪਰਮਾਤਮਾ ਦੇ ਚਰਨਾਂ ਵਿੱਚ ਹੀ ਲੱਗੀ ਰਹੀ, ਉਹ ਸਦਾ ਪਰਮਾਤਮਾ ਦੇ ਨਾਮ ਨੂੰ ਆਪਣੇ ਮਨ ਵਿੱਚ ਵਸਾਈ ਰੱਖਿਆ ਜਿਹਨੇ, ਉਹਦੇ ਤੇ ਪਰਮਾਤਮਾ ਕਿਰਪਾ ਕਰ ਦਿੰਦਾ, ਮਿਹਰਬਾਨ ਹੋਇਆ। ਹਰਖ ਸੋਗ ਸਭ ਮੋਹ ਗਵਾਇਆ, ਜਿਹਨੇ ਸਾਰੀਆਂ ਲਾਲਸਾਂ ਤਿਆਗ ਦਿੱਤੀਆਂ, ਸਾਰੇ ਮੋਹ ਮਾਇਆ ਤੋਂ ਉਹ ਦੂਰ ਹੋ ਗਿਆ ਤੇ ਪਰਮਾਤਮਾ ਦੇ ਸ਼ਬਦ ਵਿੱਚ ਹੀ ਉਹਨੇ ਜੀਵਨ ਬਤੀਤ ਕੀਤਾ, ਪਰਮਾਤਮਾ ਦੇ ਸ਼ਬਦ ਵਿੱਚ ਹੀ ਉਹ ਲੀਨ ਰਿਹਾ। ਸਾਧ ਸੰਗਤ, ਐਸੀ ਕਿਰਪਾ, ਐਸੀ ਰਹਿਮਤ ਜਿਹੜੀ ਹੈ ਉਹਦੇ ਤੇ ਹੋਈ, ਐਸੀ ਕਿਰਪਾ ਉਸ ਮਨੁੱਖ ਤੇ ਹੋਈ, ਐਸੀ ਰਹਿਮਤ ਜਿਹੜੀ ਹੈ ਉਹਦੇ ਤੇ ਹੋਈ। ਸੋ ਮੈਂ ਬੇਨਤੀ ਕਰਾਂ ਕਿ ਆਪਾਂ ਜਦੋਂ ਅਪਣੱਤ ਨੂੰ ਗਵਾ ਕੇ, ਆਪਣੀ ਮੱਤ ਨੂੰ ਸਾਈਡ ਤੇ ਰੱਖ ਕੇ ਜਦੋਂ ਆਪਾਂ ਸਤਿਗੁਰੂ ਦੇ ਦੱਸੇ ਮਾਰਗ ਤੇ ਚੱਲਾਂਗੇ, ਗੁਰ ਕੈ ਸ਼ਬਦ ਨਾਮ ਸਵਾਰੇ, ਸੋਹਣਾ ਜੀਵਨ ਬਣ ਗਿਆ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੇ ਨਾਲ ਜ਼ਿੰਦਗੀ ਨੂੰ ਜੀਵਿਆ, ਜਿਨ੍ਹਾਂ ਨੇ ਸਤਿਗੁਰੂ ਦੀ ਪਾਵਨ ਬਾਣੀ ਨੂੰ ਜੀਵਿਆ, ਸਤਿਗੁਰੂ ਦੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਿਨ੍ਹਾਂ ਨੇ ਪੜ੍ਹਿਆ, ਸੁਣਿਆ ਤੇ ਵਿਚਾਰਿਆ। ਬੇਨਤੀ ਕਰਾਂ, ਮੂਲ ਮੰਤਰ ਸਾਹਿਬ, ਸਾਧ ਸੰਗਤ, ਮੂਲ ਮੰਤਰ ਸਾਹਿਬ ਜਿਹੜੀ ਪਾਵਨ ਬਾਣੀ ਹੈ ਨਾ, ਇਹ ਸ਼ਬਦ ਹੈ। ਸਾਧ ਸੰਗਤ, ਇਹਦਾ ਜਿਹੜਾ ਜਾਪ ਹੈ ਨਾ, ਉਹ ਅਸੀਂ 5 ਕੁ ਵਾਰ ਹੀ ਕਰਨਾ ਹੈ।
ਹਰ ਰੋਜ਼ 5 ਕੁ ਵਾਰ ਜਾਪ ਕਰਨਾ ਹੈ। ਹੁਣ ਕਈਆਂ ਦਾ ਸਵਾਲ ਹੁੰਦਾ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਕਰੀਏ ਜੀ ਜਾਂ ਨਾਨਕ ਹੋਸੀ ਭੀ ਸੱਚ ਤੱਕ ਕਰੀਏ? ਕਈ ਤੇ ਲੜਨ ਚੱਲ ਪੈਂਦੇ ਆ। ਮੈਂ ਕਿਹਾ ਲੜੋ ਨਾ, ਜਿੱਥੋਂ ਤੱਕ ਮਨ ਕਰਦਾ ਤੁਹਾਡਾ ਕਰੋ। ਸਾਧ ਸੰਗਤ ਚਾਹੇ ਗੁਰਪ੍ਰਸਾਦ ਤੱਕ ਕਰ ਲਓ, ਚਾਹੇ ਨਾਨਕ ਹੋਸੀ ਭੀ ਸੱਚ ਤੱਕ ਕਰ ਲਓ, ਪਰ ਕਰੋ ਜ਼ਰੂਰ। ਕਰਕੇ ਵੇਖੋ ਇੱਕ ਵਾਰੀ। ਇਹ ਜਿਹੜਾ ਸ਼ਬਦ ਦਾ ਜਾਪ ਹੈ ਨਾ, ਅਸੀਂ ਜਦੋਂ ਨਿਰੰਤਰ ਕਰਾਂਗੇ, ਜਦੋਂ ਸ਼ਬਦ ਦਾ ਜਾਪ ਅਸੀਂ ਕਰਾਂਗੇ, ਸੋ ਸਾਧ ਸੰਗਤ ਫੇਰ ਸਾਨੂੰ ਪਤਾ ਲੱਗੇਗਾ ਕਿ ਸਤਿਗੁਰੂ ਦੀ ਪਾਵਨ ਬਾਣੀ ਜਿਹੜੀ ਹੈ ਨਾ, ਉਹ ਕਿਸ ਕਦਰ ਸਾਡੇ ਉੱਪਰ ਕਿਰਪਾ ਕਰੇਗੀ, ਸਾਡੇ ਉੱਪਰ ਰਹਿਮਤ ਕਰੇਗੀ। ਫਿਰ ਸਾਨੂੰ ਆਪਣੇ ਆਪ ਪਤਾ ਲੱਗੇਗਾ ਸਤਿਗੁਰੂ ਦੀ ਪਾਵਨ ਬਾਣੀ ਅਸਲ ਦੇ ਵਿੱਚ ਕਿੱਡੀ ਵੱਡੀ ਰਹਿਮਤ ਕਰਦੀ ਹੈ ਸਾਡੇ ਤੇ, ਕਿੱਡੀ ਵੱਡੀ ਸਾਡੇ ਤੇ ਕਿਰਪਾ ਹੋ ਰਹੀ ਹੈ ਗੁਰੂ ਦੀ। ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ, ਮੂਲ ਮੰਤਰ ਜਿਹੜਾ ਹੈ ਨਾ, ਸਾਨੂੰ ਸਾਧ ਸੰਗਤ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ 3 ਦਿਨ ਵੇਈ ਨਦੀ ਦੇ ਵਿੱਚ ਰਹਿਣ ਤੋਂ ਬਾਅਦ ਇਹ ਸਾਨੂੰ ਪਾਵਨ ਸ਼ਬਦ ਦਿੱਤਾ। ਇਸ ਪਾਵਨ ਸ਼ਬਦ ਦੇ ਵਿੱਚ ਇੰਨੀ ਤਾਕਤ ਹੈ, ਇਹ ਮੂਲ ਮੰਤਰ ਦੇ ਵਿੱਚ ਇੰਨੀ ਤਾਕਤ ਹੈ। ਤੇ ਸਾਧ ਸੰਗਤ ਮੈਂ ਕਹਿੰਦਾ ਵੀ ਜੋ ਮਰਜ਼ੀ ਸਤਿਗੁਰੂ ਤੋਂ ਮੰਗ ਲਿਓ, ਪਾਤਸ਼ਾਹ ਤੋਂ ਮੰਗ ਲਿਓ, ਇਹਦੀ ਕਮਾਈ ਕਰੋ। ਸਾਡੇ ਕੋਲੇ ਮੂਲ ਮੰਤਰ ਦੀ ਜਿਹੜੀ ਕਮਾਈ ਹੈ ਉਹ ਹੋਵੇ, ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ ਦੇਣਗੇ, ਸਾਡੇ ਤੇ ਰਹਿਮਤ ਕਰ ਦੇਣਗੇ। ਸਾਧ ਸੰਗਤ ਆਪਾਂ ਕਥਾ ਵਿਚਾਰਾਂ ਸੁਣੀਆਂ ਹੋਣਗੀਆਂ ਵਿਦਵਾਨਾਂ ਦੇ ਪਾਸੋਂ, ਕਥਾ ਵਿਚਾਰਾਂ ਆਪਾਂ ਬਹੁਤ ਸੁਣਦੇ ਹਾਂ, ਤੇ ਚਲੋ ਜੇ ਨਹੀਂ ਸੁਣਦੇ ਤਾਂ ਜ਼ਰੂਰ ਸੁਣਿਆ ਕਰੋ। ਮੇਰੇ ਕਹਿਣ ਤੋਂ ਭਾਵ ਵੀ ਕਦੇ ਕਿਸੇ ਪ੍ਰਚਾਰਕ ਨੇ ਇਹ ਗੱਲ ਨਹੀਂ ਦੱਸੀ, ਕਿਸੇ ਨੇ ਦੱਸੀ ਹੋਵੇ ਤਾਂ ਧੰਨਤਾ ਦੇ ਯੋਗ ਹੈ ਕਿ ਭਾਈ ਤੁਸੀਂ ਗੁਰੂ ਦੀ ਪਾਵਨ ਬਾਣੀ ਦਾ ਜਾਪ ਕਿਸ ਤਰ੍ਹਾਂ ਕਰਨਾ ਹੈ। ਸਾਰੇ ਇਤਿਹਾਸ, ਕੰਨ ਰਸ ਜਾਂ ਫਿਰ ਕੁਝ ਵਿਚਾਰਾਂ ਜ਼ਰੂਰ ਸੁਣਾਉਂਦੇ ਨੇ, ਸਾਰੇ ਸਤਿਕਾਰਯੋਗ ਨੇ, ਪਰ ਮੇਰੇ ਕਹਿਣ ਤੋਂ ਭਾਵ ਵੀ ਇਹ ਗੱਲ ਦੱਸਿਆ ਕਰੋ ਵੀ ਪਾਵਨ ਬਾਣੀ ਦੇ ਵਿੱਚ ਕਿੰਨੀ ਵੱਡੀ ਤਾਕਤ ਹੈ। ਇਹਨੂੰ ਸਿਮਰਿਆਂ ਵੱਡੇ ਵੱਡੇ ਰੋਗ, ਵੱਡੇ ਵੱਡੇ ਦੁੱਖ ਦੂਰ ਹੋ ਜਾਂਦੇ ਨੇ, ਆਪਣੀ ਆਪਣੀ ਮੌਤ ਦਾ ਜਿਹੜਾ ਡਰ ਹੈ ਨਾ ਉਹ ਵੀ ਦੂਰ ਹੋ ਜਾਂਦਾ ਜਦੋਂ ਆਪਾਂ ਪਾਵਨ ਬਾਣੀ ਦਾ ਜਾਪ ਕਰਦੇ ਹਾਂ। ਸਦਾ ਆਨੰਦ ਰਹੈ ਦਿਨ ਰਾਤੀ, ਗੁਣ ਕਹਿ ਗੁਣੀ ਸਮਾਵਣਿਆ। ਗੁਣ ਉਚਾਰ ਉਚਾਰ ਕੇ, ਗੁਣਾਂ ਦੇ ਮਾਲਕ ਉਸ ਪ੍ਰਭੂ ਦੇ ਸਮਾਏ ਹੋਏ ਜਿਹੜੇ ਗੁਣ ਨੇ ਨਾ, ਉਹ ਬੰਦੇ ਨੂੰ ਮਿਲ ਜਾਂਦੇ ਨੇ ਜਦੋਂ ਇਹ ਉਹਦੀ ਪਾਵਨ ਬਾਣੀ ਨੂੰ ਪੜ੍ਹਦਾ। ਇਹ ਗੁਪਤ ਭੇਦ ਨੇ। ਜਦੋਂ ਅਸੀਂ ਪਾਵਨ ਬਾਣੀ ਦੀ ਕਮਾਈ ਕਰਾਂਗੇ ਨਾ, ਸ਼ਬਦ ਦੀ ਕਮਾਈ ਕਰਾਂਗੇ, ਸਤਿਗੁਰੂ ਦਾ ਦਿਦਾਰਾ ਵੀ ਹੁੰਦਾ ਹੈ ਤੇ ਕਾਰਜ ਵੀ ਸਾਰੇ ਸਿੱਧ ਹੁੰਦੇ ਨੇ। ਲਿਖ ਕੇ ਲੈ ਲਓ, ਮੈਂ ਗੁਰੂ ਤੇ ਭਰੋਸਾ ਕਰਕੇ ਕਹਿੰਦਾ ਜੀ, ਕਾਰਜ ਸਿੱਧ ਹੁੰਦੇ ਨੇ ਸਾਰੇ। ਕਿਉਂਕਿ ਬਾਣੀ ਕੀ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਸਾਰਾ ਕੁਝ ਹੀ ਹੈ। ਇਹ ਬਾਣੀ, ਇਹ ਗੁਰੂ ਹੈ, ਇਹ ਗੁਰੂ ਹੀ ਬਾਣੀ ਹੈ। ਇਹ ਗੱਲ ਨੂੰ ਯਾਦ ਰੱਖਿਓ ਵੀ ਜਿਹੜਾ ਆਪਣੇ ਗੁਰੂ ਨਾਲ ਗੱਲਾਂ ਬਾਤਾਂ ਕਰੇ, ਵਿਚਾਰ ਕਰੇ, ਗੁਰੂ ਦਾ ਬਣ ਕੇ ਰਹੇ, ਤੇ ਸਾਧ ਸੰਗਤ ਕੀ ਉਹਦੇ ਤੇ ਕਿਰਪਾ ਨਹੀਂ ਹੋਏਗੀ? ਸੋਚੋ ਜਰਾ, ਵਿਚਾਰੋ ਇਸ ਚੀਜ਼ ਨੂੰ। ਸੋ ਸਾਧ ਸੰਗਤ ਮੂਲ ਮੰਤਰ ਦੀ ਕਮਾਈ ਕਰੋ, ਰੋਜ਼ ਪੰਜ ਪੰਜ ਵਾਰੀ ਇਹਦਾ ਸ਼ਬਦ ਦਾ ਜਾਪ ਕਰੋ, ਰੋਜ਼ ਕਰੋ, 5 ਕੁ ਦਿਨ 5 ਵਾਰੀ ਕਰਕੇ ਵੇਖਿਓ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਏਗਾ। ਤੁਸੀਂ ਖੁਦ ਆਪਣੇ ਆਪ ਦੇ ਵਿੱਚ ਤਬਦੀਲੀ ਦੇਖੋਗੇ, ਆਪਣੇ ਆਪ ਦੇ ਵਿੱਚ ਤੁਸੀਂ ਮਹਿਸੂਸ ਕਰੋਗੇ ਕਿ ਵਾਕਈ ਗੁਰੂ ਦੀ ਜਿਹੜੀ ਕਿਰਪਾ ਹੈ ਨਾ, ਸਤਿਗੁਰੂ ਦੀ ਜਿਹੜੀ ਕਿਰਪਾ ਹੈ ਨਾ ਸਾਧ ਸੰਗਤ, ਉਹ ਵਰਤ ਰਹੀ ਹੈ। ਬੜੀ ਵੱਡੀ ਕਿਰਪਾ ਗੁਰੂ ਦੀ, ਬੜੀ ਵੱਡੀ ਰਹਿਮਤ ਹੈ ਗੁਰੂ ਦੀ ਜਿਹੜੀ ਵਰਤ ਰਹੀ ਹੈ ਸਾਡੇ ਤੇ। ਸੋ ਸਾਧ ਸੰਗਤ, ਮੂਲ ਮੰਤਰ ਦੇ ਜਾਪ ਜਿਹੜੇ ਨੇ ਨਾ, ਉਹ ਜ਼ਿੰਦਗੀ 'ਚ ਭਾਵੇਂ ਅਸੀਂ ਊਂ ਵੀ ਕਰ ਲਈਏ, ਊਂ ਤਾਂ ਵੈਸੇ ਕੋਈ ਕਰਦਾ ਨਹੀਂ ਹੈਗਾ, ਸਾਰੇ ਇਹੋ ਹੀ ਗੱਲ ਕਹਿੰਦੇ ਆ ਜੀ, ਜੇ ਕੀ ਮਿਲੇਗਾ, ਕੀ ਮਿਲੇਗਾ ਸਵਾਲ ਪਹਿਲਾਂ ਹੁੰਦਾ ਹੈ। ਲਾਲਚ ਤੋਂ ਬਿਨਾਂ ਅਸੀਂ ਕੁਝ ਨਹੀਂ ਕਰਦੇ ਸਾਧ, ਲਾਲਚ ਤੋਂ ਬਿਨਾਂ ਤੇ ਅਸੀਂ ਵੋਟ ਨਹੀਂ ਪਾਉਂਦੇ, ਤੇ ਬਾਣੀ ਦੇ ਪੜ੍ਹਨ ਦੀ ਬਹੁਤ ਦੂਰ ਦੀ ਗੱਲ, ਕੀ ਮਿਲੇਗਾ? ਜੇ ਕੁਝ ਮਿਲੇਗਾ, ਕੁਝ ਐਫਰਟ ਹੈ ਤਾਂ ਅਸੀਂ ਕਰਦੇ ਹਾਂ, ਜੇ ਨਹੀਂ ਹੈ ਤੇ ਫਿਰ ਅਸੀਂ ਕਹਿੰਦੇ ਵੀ ਚਲੋ ਛੱਡੋ ਜੀ, ਫਿਰ ਦੇਖਾਂਗੇ। ਇਹਦਾ ਵਾਧੂ ਦਾ ਵਿਹਲਾ ਟਾਈਮ ਖਰਾਬ ਕਰਨਾ ਹੈ। ਜਦੋਂ ਮੋਬਾਈਲ ਤੇ ਟਾਈਮ ਖਰਾਬ ਕੀਤਾ ਜਾਂਦਾ ਉਦੋਂ ਟਾਈਮ ਟਾਈਮ ਨਹੀਂ ਹੁੰਦਾ। ਮੈਂ ਬੇਨਤੀ ਕਰਾਂ, ਅਸੀਂ ਕਿਤੇ ਵੀ ਫਾਲਤੂ ਖੜ੍ਹੇ ਹਾਂ, ਚੁਗਲੀਆਂ ਵੱਢ ਰਹੇ ਹਾਂ, ਉਦੋਂ ਟਾਈਮ ਟਾਈਮ ਨਹੀਂ ਹੁੰਦਾ, ਟਾਈਮ ਖਰਾਬ ਨਹੀਂ ਹੋ ਰਿਹਾ। ਸਾਧ ਸੰਗਤ, ਅਸੀਂ ਕਿ ਬਾਣੀ ਪੜ੍ਹ ਲਓ ਭਾਈ, ਗੁਰੂ ਘਰ ਜਾਓ, ਨਹੀਂ ਜੀ ਕੰਮ ਹੀ ਬਹੁਤ ਪਿਆ ਜੀ, ਟਾਈਮ ਹੀ ਨਹੀਂ ਲੱਗਦਾ। ਸਾਧ ਸੰਗਤ, ਟਾਈਮ ਮਿਲਦਾ ਨਹੀਂ ਹੁੰਦਾ, ਟਾਈਮ ਤੇ ਕੱਢਣਾ ਪੈਂਦਾ। ਦੁਨੀਆ ਦੇ ਵਿੱਚ ਮੈਂ ਬੇਨਤੀ ਕਰਦਾ, ਤੁਹਾਡਾ ਧਿਆਨ ਦਿਵਾਵਾਂ, ਜਿਹੜੇ ਕਹਿੰਦੇ ਸੀ ਨਾ ਦੁਨੀਆ ਸਾਡੇ ਤੋਂ ਬਿਨਾਂ ਚੱਲਦੀ ਨਹੀਂ, ਉਹ ਬੰਦੇ ਵੀ ਦੁਨੀਆ ਤੋਂ ਚਲੇ ਗਏ। ਕੰਮ ਨਹੀਂ ਮੁੱਕਦੇ, ਕੰਮ ਨਾ ਕਦੇ ਕਿਸੇ ਦੇ ਮੁੱਕਿਆ, ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ। ਇਹ ਗੱਲ ਯਾਦ ਰੱਖਿਓ ਵੀ ਸਮੇਂ ਚੋਂ ਸਮਾਂ ਕੱਢ ਕੇ ਗੁਰੂ ਨਾਲ ਜੁੜੀਏ। ਜੇ ਸਤਿਗੁਰੂ ਤੋਂ ਕੁਝ ਚਾਹੀਦਾ ਹੈ, ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕੀਤੀ। ਸਤਿਗੁਰ ਕਹਿੰਦੇ ਸਤਿਗੁਰ ਸੇਵ ਸਦਾ ਸੁਹਾਗਣ, ਸੱਚ ਉਪਦੇਸ਼ ਸਮਾਵਣਿਆ। ਫੇਰ ਹੀ ਮਿਲਾਪ ਹੋਏਗਾ ਗੁਰੂ ਨਾਲ ਜਦੋਂ ਤੂੰ ਸਤਿਗੁਰੂ ਨਾਲ ਜੁੜੇਗਾ। ਇਹ ਗੱਲ ਨੂੰ ਯਾਦ ਰੱਖੀਂ ਭਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।